ਉਹ ਹੁੰਦਾ ਸੀ ਰੋਡ ਸ਼ੋਅ, ਸੜਕਾਂ ਦੇ ਉੱਤੇ ਕੁਐਸਚਨ ਜਿਵੇਂ ਪੁੱਛਦੇ ਆਪਾਂ ਹਨਾ, ਉੱਦਾਂ ਸੀਗਾ।
ਹਾਂ ਹਾਂ ਹਾਂ
So I did that and I got money, ਮਤਲਬ 2-3 ਹਜ਼ਾਰ ਜਿਵੇਂ 3-4 ਦਿਨਾਂ 'ਚ ਹੀ। I was very happy ਔਰ ਲੋੜ ਵੀ ਸੀ ਘਰੇ। ਐਂਡ ਬਸ ਇੱਦਾਂ ਮੇਰੀ ਜਰਨੀ ਸਟਾਰਟ ਹੋ ਗਈ। ਐਂਡ ਉਹਨਾਂ ਦੇ ਨਾਲ ਹੀ ਮੇਰਾ ਫਸਟ Song KS Makhan ਜੀ ਦਾ ਸੀ, ਉਹ ਦਿਨ ਨਹੀਂ ਭੁੱਲਣੇ, ਜਿਹਦੇ ਵਿੱਚ ਮੇਨ ਮਾਡਲ ਸੰਦੀਪ ਮੱਲੀ ਸੀ।
ਹਾਂ। ਅੱਛਾ।
ਐਂਡ ਮੈਂ ਉਹਦੀ ਭੈਣ ਸੀਗੀ, ਛੋਟਾ ਜਿਹਾ ਕਰੈਕਟਰ ਕੀਤਾ ਸੀ ਉਹਦੇ 'ਚ। So then I met Sandeep Malli and she helped me a lot.
ਹੂੰ।
ਫਿਰ ਉਹਨਾਂ ਨੇ ਮੈਨੂੰ ਕਾਫੀ ਹੈਲਪ ਕੀਤਾ, ਕਾਫੀ ਸਮਝਾਇਆ।
ਉਹ ਆਪ ਵੀ ਐਸਟੈਬਲਿਸ਼ ਸੀਗੇ ਕਾਫੀ।
ਯੈਸ, ਆਲਰੇਡੀ ਕਰ ਰਹੇ ਸੀਗੇ ਉਹ ਕੰਮ ਔਰ ਉਹਨਾਂ ਨੇ ਮੈਨੂੰ ਕੁਝ ਕੰਟੈਕਟਸ ਦਿੱਤੇ।
ਹੂੰ ਹੂੰ। ਕਾਫੀ ਮੇਰੇ ਖਿਆਲ ਤੁਹਾਡੇ ਡੂਓ ਵੀ ਕਾਫੀ ਰਹੇ ਨਾ ਉਹਨਾਂ ਦੇ ਨਾਲ ਤੁਹਾਡੀ ਸਕਰੀਨ ਪ੍ਰੈਜ਼ੈਂਸ।
ਨਹੀਂ ਨਹੀਂ, ਸਕਰੀਨ ਪ੍ਰੈਜ਼ੈਂਸ ਉਲਟਾ ਮੇਰੀ ਸੁੱਖੀ ਮੰਨਤ ਦੇ ਨਾਲ, ਸੁੱਖੀ ਕੁਮਾਰ ਦੇ ਨਾਲ ਸੀ।
ਸੁਖੀ ਜੀ ਨਾਲ ਸੀਗੀ, ਹਾਂ।
ਉਹ ਅੰਮ੍ਰਿਤਾ ਵਿਰਕ ਦਾ ਗਾਣਾ ਸੀ, ਭਾਬੀ ਕੁੰਡਾ ਖੋਲ ਦੇ, ਬਹੁਤ ਫੇਮਸ ਹੋਇਆ ਸੀ ਉਸ ਟਾਈਮ ਤੇ।
ਜੀ। ਹਾਂ।
ਸੋ ਮੱਲੀ ਨੇ ਸ਼ੀ ਹੈਲਪ ਮੀ ਔਰ ਉਹਨੇ, ਮੈਂ ਛੋਟੀ ਸੀ, ਮੈਨੂੰ ਸਮਝਾਇਆ, ਇਕੱਲੇ ਨਹੀਂ ਜਾਣਾ, ਹਮੇਸ਼ਾ ਆਪਣੇ ਮੋਮ ਨੂੰ ਨਾਲ ਲੈ ਕੇ ਜਾਣਾ। ਸੋ ਉਹਨੂੰ ਜਦੋਂ ਫ੍ਰੀ ਨਹੀਂ ਸੀ ਹੁੰਦੀ, ਗਾਣੇ ਗੁਣੇ ਮਿਲਦੇ ਸੀ, ਉਹ ਮੈਨੂੰ ਦੇ ਦਿੰਦੀ ਸੀਗੀ।
ਹੂੰ ਹੂੰ ਹੂੰ।
ਸੋ ਉਹਨੇ ਮੈਨੂੰ ਬਹੁਤ ਹੈਲਪ ਕੀਤੀ। I respect her a lot.
ਉਦੋਂ ਤਾਂ ਜਿਵੇਂ ਚਲੋ ਸ਼ੁਰੂਆਤ ਇਦਾਂ ਹੋਈ ਕਿ ਥੋੜਾ ਸ਼ੌਂਕ ਵੀ ਬਣਿਆ ਤੁਹਾਡਾ, ਸਬੱਬ ਵੀ ਇਹੋ ਜਿਹੇ ਬਣੇ, ਥੋੜੇ ਘਰ ਦੇ ਹਾਲਾਤ ਵੀ ਇਹੋ ਜਿਹੇ ਸੀਗੇ।
ਹਾਲਾਤ।
ਜਦੋਂ ਇਸ ਰਾਹ ਤੇ ਤੁਸੀਂ ਤੁਰ ਪਏ, ਉਦੋਂ ਕਦੇ ਪਿੱਕੀ ਹੋਏ ਚੀਜ਼ਾਂ ਨੂੰ ਲੈ ਕੇ ਵੀ ਇਹ ਮੈਂ ਕਰਨਾ ਹੈ, ਇਹ ਨਹੀਂ ਕਰਨਾ ਹੈ, ਜਾਂ ਇਹ ਹੁੰਦਾ ਸੀਗਾ ਵੀ ਕਾਲ ਆ ਗਿਆ ਵੀ ਆ ਜਾ, ਉੱਥੇ ਹੀ ਜਾ ਕੇ ਗਾਣਾ ਸੁਣਿਆ ਤੇ ਕਰ ਲਿਆ?
ਗੁਰਲੀਨ, ਜਦੋਂ ਬੰਦੇ ਨੂੰ ਲੋੜ ਹੁੰਦੀ, ਉਹ ਪਿੱਕੀ ਨਹੀਂ ਹੋ ਸਕਦਾ।
ਪਿੱਕੀ ਨਹੀਂ ਹੋ ਸਕਦਾ।
ਸੋ ਸਿਚੁਏਸ਼ਨਸ ਔਰ ਦੂਸਰੀ ਕਿਉਂਕਿ ਸਾਡੇ ਘਰ 'ਚੋਂ ਇਹੋ ਜਿਹਾ ਕੋਈ ਵੀ ਸਿਲਾਈ ਫੀਲਡ ਦਾ ਸੀਗਾ ਨਹੀਂ ਔਰ ਕੋਈ ਗਾਈਡੈਂਸ ਵੀ ਨਹੀਂ ਸੀਗੀ।
ਹੂੰ
So whatever I got at that time, ਜੋ ਮੈਨੂੰ ਮਿਲਿਆ ਮੈਂ ਕਰ ਲਿਆ। ਸੋ ਪਹਿਲਾ ਹੀ ਗਾਣਾ ਪ੍ਰਗਟ ਭਾਗੂ ਦਾ ਸੀਗਾ, ਉਹ ਝੂਠੇ ਤੇਰੇ ਲਾਰੇ।
ਹੂੰ।
ਉਦੋਂ ETC ਚੱਲਦਾ ਹੁੰਦਾ ਸੀਗਾ, ETC ਸੀਗਾ।
ਹਾਂ, PTC ਤੋਂ ਪਹਿਲਾਂ ETC ਆਉਂਦਾ ਸੀ।
ਸੋ ਉਹਦੇ ਤੇ ਮੇਰਾ ਪਹਿਲਾ ਗਾਣਾ ਆਇਆ। ਉਹ ਗਾਣੇ ਤੋਂ ਬਾਅਦ ਮੈਨੂੰ ਨਹੀਂ ਪਤਾ, ਮੈਨੂੰ ਆਪਣੇ ਆਪ ਹੀ ਕੰਮ ਮਿਲਦਾ ਗਿਆ, ਮੇਬੀ ਐਕਸਪ੍ਰੈਸ਼ਨਸ, ਮੇਬੀ ਡਾਂਸ।
ਹਾਂ
ਤੇ ਉਦੋਂ ਸਿੰਗਰਸ ਦੇ ਨਾਲ ਕੁੜੀਆਂ ਬਸ ਖੜ੍ਹ ਕੇ ਡਾਂਸ ਕਰਦੀਆਂ ਸੀ, ਐਕਸਪ੍ਰੈਸ਼ਨ ਦਿੰਦੀਆਂ ਸੀ।
ਹਾਂ, ਡਮੀ ਸੀਗੀਆਂ ਸਿਰਫ। ਹੂੰ
ਸੋ ਹਾਂ, ਬਟ ਉਸ ਤੋਂ ਬਾਅਦ ਮੈਂ ਪਿੱਛੇ ਮੁੜ ਕੇ ਨਹੀਂ ਦੇਖਿਆ, ਨਾ ਕਦੀ ਜ਼ਰੂਰਤ ਪਈ ਕਿਸੇ ਕੋਲ ਕੰਮ ਮੰਗਣ ਦੀ।
ਹੂੰ।
ਆਟੋਮੈਟਿਕਲੀ ਕੰਮ ਆਪੇ ਮਿਲਦਾ ਹੀ ਗਿਆ। ਬਟ ਯੈਸ, ਇੰਨੀ ਸੈਂਸ ਨਹੀਂ ਸੀ ਕਿ ਪਿੱਕੀ ਹੋਣਾ ਜ਼ਰੂਰੀ ਸੀਗਾ ਉਸ ਟਾਈਮ ਤੇ, ਬਟ ਲੋੜ ਵੀ ਸੀਗੀ।
ਕਿਉਂਕਿ ਹੁਣ ਲੋਕੀ ਤੁਹਾਨੂੰ ਅਕਸਰ ਇਹ ਪੁੱਛਦੇ ਹੋਣੇ ਨਾ ਵੀ ਉਹ ਗਾਣਾ ਕਿਉਂ ਕੀਤਾ ਤੁਸੀਂ ਜਾਂ ਉਹ ਗਾਣਾ ਕਿਉਂ ਕੀਤਾ, ਉਹ ਕਰਨ ਦੀ ਤਾਂ ਲੋੜ ਨਹੀਂ ਸੀਗੀ। ਸੋ ਮੈਂ ਉਹ ਜਾਣਨਾ ਚਾਹੁੰਦੀ ਹਾਂ ਵੀ ਉਸ ਵਕਤ ਤੁਹਾਡੀ
ਸੀ, ਇੱਕ ਤਾਂ ਤੁਸੀਂ ਟੀਨ ਏਜ ਹੁੰਦੇ ਆ, ਉਹ ਅਸੀਂ ਆਪਣੇ ਘਰ ਦੀ ਕੁੜੀਆਂ ਨੂੰ ਦੇਖ ਲਿਆ ਵੀ 16 17 ਸਾਲ ਦੀ ਕੁੜੀ ਨੂੰ ਕਿੰਨੀ ਕੁ ਅਕਲ ਹੁੰਦੀ ਆ, don't know. ਤੁਹਾਨੂੰ ਉਸ ਏਜ ਵਿੱਚ ਡਿਸੀਜਨ ਆਪ ਹੀ ਲੈਣੇ ਪੈਂਦੇ ਸੀ। ਦੂਸਰਾ ਇਹ ਕਿ ਜਦੋਂ ਇੱਕ ਵਾਰੀ ਉਹ ਚੱਲ ਗਈ ਲਹਿਰ, ਕਿਤੋਂ ਗਾਣੇ ਗਾਣੇ ਮਿਲਣ ਲੱਗ ਗਏ, ਫਿਰ ਤੁਹਾਡੀ ਇੱਦਾਂ ਦੀ ਇਕੁਏਸ਼ਨ ਹੋ ਜਾਂਦੀ ਹੈ ਡਾਇਰੈਕਟਰਸ ਨਾਲ ਜਾਂ ਕੰਪਨੀ ਵਾਲਿਆਂ ਦੇ ਨਾਲ, ਕਾਲ ਕਰਨਾ, "ਆ ਜਾ ਸੰਦੀਪ, ਕੱਲ੍ਹ ਗਾਣਾ ਕਰਨਾ, ਤੁਸੀਂ ਆ ਜਾਓ, ਆਪਣਾ ਸ਼ੂਟ ਹੈ ਕੱਲ੍ਹ, ਇੰਨੇ ਇੰਨੇ ਪੈਸੇ ਦੇਵਾਂਗੇ, ਇੱਦਾਂ ਇੱਦਾਂ।" ਠੀਕ ਹੈ, ਓਕੇ ਜੀ।